ਸਰਕਾਰ ਹਾਏ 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 ਹਾਏ, ਮੋਦੀ ਸਰਕਾਰ ਹਾਏ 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 ਹਾਏ। ਸੈਂਟਰ ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਮੋਦੀ ਸਰਕਾਰ ਹਾਏ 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 ਹਾਏ, ਮੋਦੀ ਸਰਕਾਰ ਹਾਏ ਹਾਏ।
ਹਾਂਜੀ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੋਗੇ ਤੁਸੀਂ?
ਸਰ, ਮੇਰਾ ਨਾਮ ਹਰਜਿੰਦਰ ਸਿੰਘ ਢਿੱਲੋਂ, ਸੂਬਾ ਪ੍ਰਧਾਨ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ। ਇਸ ਤਰ੍ਹਾਂ ਜਿਵੇਂ ਕਿ ਪਹਿਲਾਂ ਵੀ ਲੰਮਾ ਸਮਾਂ ਕਿਸਾਨੀ ਸੰਘਰਸ਼ ਚੱਲਿਆ ਤੇ ਤੁਸੀਂ ਦੇਖਿਆ ਹੀ ਆ, ਪਹਿਲਾਂ ਵੀ ਦੋਧੀ ਯੂਨੀਅਨ ਵੱਲੋਂ ਕਿਸਾਨੀ ਸੰਘਰਸ਼ ਦੀ ਡਟਵੀਂ ਹਮਾਇਤ ਕੀਤੀ ਗਈ, ਦੁੱਧ ਦੀ ਸੇਵਾ ਵਗੈਰਾ ਜਿਹੜੀ ਪਹੁੰਚਾਈ ਗਈ ਉੱਥੇ ਮੋਰਚੇ ਤੇ। ਹੁਣ ਵੀ ਜਿਹੜਾ ਹੈਗਾ ਗਾ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਜੋ ਸਾਡੇ ਬਹੁਤ ਹੀ ਸਤਿਕਾਰਯੋਗ ਕਿਸਾਨ ਯੂਨੀਅਨ ਸੱਦੂਪੁਰ ਜਥੇਬੰਦੀ ਦੇ ਸੂਬਾ ਪ੍ਰਧਾਨ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜਿਨ੍ਹਾਂ ਦਾ ਆਪਾਂ ਕਹਿ ਲਈਏ ਅੱਜ ਪੱਚੀਵੇਂ ਦਿਨ ਦੇ ਵਿੱਚ ਮਰਨ ਵਰਤ ਆ ਜਿਹੜਾ ਉਹ ਸ਼ਾਮਲ ਹੋ ਚੁੱਕਿਆ ਹੈਗਾ। ਤਾਂ ਅਸੀਂ ਇਹੀ ਸੋਚਿਆ ਕਿ ਜੋ ਸਾਡਾ ਧੰਦਾ ਹੈਗਾ ਇਹ ਕਿਸਾਨੀ ਨਾਲ ਜੁੜਿਆ ਹੋਇਆ, ਜੇਕਰ ਕਿਸਾਨੀ ਬਚੂਗੀ ਤਾਂ ਫੇਰ ਹੀ ਜਿਹੜਾ ਦੁੱਧ ਦਾ ਕਾਰੋਬਾਰ ਹੈ ਉਹ ਬਹਾਲ ਰਹਿ ਸਕਦਾ ਹੈਗਾ। ਔਰ ਸਰਕਾਰ ਦੀਆਂ ਇਹ ਮਾਰੂ ਨੀਤੀਆਂ ਕਰਕੇ ਕਿਤੇ ਨਾ ਕਿਤੇ ਜਿਹੜੀ ਸਾਡੇ ਧੰਦੇ ਨੂੰ ਵੀ ਜਿਹੜੀ ਢਾਹ ਲੱਗਦੀ ਹੈ, ਕਿਉਂਕਿ ਜਿਹੜੇ ਦੁੱਧ ਦੇ ਰੇਟ ਵਗੈਰਾ ਹੈਗੇ ਹੁਣ ਵੀ ਬਹੁਤ ਰੇਟ ਵੀ ਡਿੱਗੇ ਹੋਏ ਆ। ਸੋ ਜਿੱਥੇ ਫਸਲਾਂ ਤੇ ਐਮਐਸਪੀ ਚਾਹੀਦੀ ਆ, ਉੱਥੇ ਮੈਂ ਸਮਝਦਾ ਗਾ ਦੁੱਧ ਤੇ ਵੀ ਸਰਕਾਰ ਨੂੰ ਐਮਐਸਪੀ ਹੈ ਜਿਹੜੀ ਉਹ ਤੈਅ ਕਰਨੀ ਚਾਹੀਦੀ ਹੈ। ਇਸ ਕਰਕੇ ਜਥੇਬੰਦੀ ਦਾ ਇਹ ਫੈਸਲਾ ਹੋਣ ਕਰਕੇ ਜਿਹੜਾ ਹੈਗਾ ਗਾ ਅਸੀਂ ਅੱਜ ਪੂਰੇ ਪੰਜਾਬ ਦੇ ਵਿੱਚੋਂ ਵੱਖ-ਵੱਖ ਜ਼ਿਲ੍ਹਿਆਂ ਵਿੱਚੋਂ ਸਾਡੇ ਜਿਹੜੇ ਸਾਥੀ ਆ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਦੇ ਦੋਧੀ ਭਰਾ ਗਏ, ਉਹ ਖਨੌਰੀ ਬਾਰਡਰ ਦੇ ਮੋਰਚੇ ਦੀ ਹਮਾਇਤ ਵਿੱਚ ਜਾ ਰਹੇ ਆ। ਔਰ ਆਪਾਂ ਜਿਹੜਾ ਹੈਗਾ ਗਾ ਦੁੱਧ ਦੀ ਸੇਵਾ ਵੀ ਆਪਾਂ ਗੱਡੀ ਦੁੱਧ ਦੀ ਲੈ ਕੇ ਖਨੌਰੀ ਬਾਰਡਰ ਤੇ ਪਹੁੰਚ ਰਹੇ ਆ ਮੋਰਚੇ ਦੀ ਹਮਾਇਤ ਵਿੱਚ।
ਸਰ, ਕਿੰਨਾ ਦੁੱਧ ਆ ਜਿਹੜਾ ਸੇਵਾ ਲੈ ਕੇ ਜਾ ਰਹੇ ਹੋ?
ਦੁੱਧ ਲਗਭਗ ਗੱਡੀ ਦੇ ਵਿੱਚ ਬਾਈ ਤੇਈ ਸੌ ਲੀਟਰ ਦੁੱਧ ਪੈਂਦਾ ਹੈਗਾ ਜੀ। ਇੱਕ ਗੱਡੀ ਦੁੱਧ ਦੀ ਆਪਾਂ ਜਿਹੜੀ ਹੈਗੀ ਆ ਉੱਥੇ ਲੈ ਕੇ ਜਾ ਰਹੇ ਹਾਂ।
ਤੇ ਕਿੰਨੀ ਦੇਰ ਤੁਹਾਡਾ ਜਿਹੜਾ ਹੈਗਾ ਇਹ ਸੇਵਾ ਚੱਲੇਗੀ?
ਇਸ ਤਰ੍ਹਾਂ ਹੈਗਾ ਜੀ, ਪਹਿਲਾਂ ਵੀ ਜਿਵੇਂ ਕਿ ਵੇਖਿਆ ਵੀ ਆਪਾਂ ਜਿਵੇਂ ਹੁਣ ਦੁੱਧ ਪਹੁੰਚਾਤਾ, ਉਦੋਂ ਬਾਅਦ ਆਗੂ ਸਾਹਿਬਾਨਾਂ ਨਾਲ ਗੱਲ ਕਰਕੇ ਲੋੜ ਮੁਤਾਬਕ ਜਿਹੜਾ ਫੇਰ ਉਸੇ ਤਰ੍ਹਾਂ ਸਿਸਟਮ ਬਣਾ ਕੇ ਜਿਹੜਿਆਂ ਨਾਲ ਗੱਲਬਾਤ ਕਰਕੇ ਜਿਹੜਾ ਇਹ ਦੁੱਧ ਦੀ ਸੇਵਾ ਕੀ ਪਹਿਲਾਂ ਦੀ ਤਰ੍ਹਾਂ ਜਾਰੀ ਰਹੂਗੀ। ਪਹਿਲਾਂ ਵੀ ਆਪਾਂ ਘੱਟੋ ਘੱਟ ਪੰਜ ਛੇ ਗੱਡੀਆਂ ਦੁੱਧ ਦੀਆਂ ਜਿਹੜੀਆਂ ਮੋਰਚੇ ਦੇ ਵਿੱਚ ਪਹੁੰਚਾਈਆਂ ਸਨ। ਜਥੇਬੰਦੀ ਦੇ ਹਿਸਾਬ ਨਾਲ ਜੋ ਵੀ ਫੈਸਲਾ ਹੋਊਗਾ ਉਹਦੇ ਮੁਤਾਬਕ ਜਿਹੜਾ ਦੁੱਧ ਅੱਗੇ ਵੀ ਇਹ ਇਸੇ ਤਰ੍ਹਾਂ ਅਸੀਂ ਭੇਜਦੇ ਰਹਾਂਗੇ।
ਕਿੰਨੀਆਂ ਯੂਨੀਅਨ ਜਿਹੜੀਆਂ ਹੈਗੀਆਂ ਜਿਹੜੇ ਆਪਣਾ ਇੱਥੋਂ ਦੁੱਧ ਦੀ ਸੇਵਾ ਲੈ ਕੇ ਜਾਣਗੀਆਂ ਜਾ ਰਹੀਆਂ?
ਦੁੱਧ ਇਹ ਜਿਹੜੇ ਪੂਰਾ ਸੂਬਾ ਕਮੇਟੀ ਦਾ ਫੈਸਲਾ ਹੀ, ਸਾਰੇ ਜ਼ਿਲ੍ਹਿਆਂ ਨਾਲ ਗੱਲਬਾਤ ਹੋਈ ਸੀਗੀ। ਆਪਾਂ ਦੁੱਧ ਦਾ ਜਿਹੜਾ ਕਲੈਕਸ਼ਨ ਉਹ ਬਠਿੰਡੇ ਦੇ ਵਿੱਚ ਦੁੱਧ ਕਲੈਕਸ਼ਨ ਕਰਿਆ ਔਰ ਬਾਹਰਲੀਆਂ ਜਿਹੜੀਆਂ ਹੋਰ ਆਪਣੇ ਜ਼ਿਲ੍ਹੇ ਆ ਉਹਨਾਂ ਤੋਂ ਜਿਹੜਾ, ਕਿਉਂਕਿ ਫੰਡ ਦੀ ਵੀ ਲੋੜ ਹੁੰਦੀ ਹੈ, ਤੇਲ ਵਗੈਰਾ ਪਾਉਣਾ ਹੁੰਦਾ ਸਾਧਨਾਂ 'ਚ, ਉਹਨਾਂ ਤੋਂ ਫੰਡ ਵਗੈਰਾ ਕਲੈਕਸ਼ਨ ਕਰਕੇ ਆਪਾਂ ਕਹਿ ਲਈਏ ਵੀ ਪੂਰੀ ਸੂਬਾ ਕਮੇਟੀ ਵੱਲੋਂ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਵੱਲੋਂ ਸਾਂਝੀ ਸੇਵਾ ਗੀ ਔਰ ਅੱਗੇ ਵੀ ਇਸੇ ਤਰ੍ਹਾਂ ਜਿਹੜਾ ਹੈਗਾ ਗਾ ਸੇਵਾ ਇਹ ਜਾਰੀ ਰਹੂਗੀ।
ਇਹਦੇ ਵਿੱਚ ਜਦੋਂ ਤੁਸੀਂ ਦੁੱਧ ਇਕੱਠਾ ਕਰਦੇ ਹੋ, ਕੋਈ ਇਸ ਤਰ੍ਹਾਂ ਦਾ ਵੀ ਆਇਆ ਸੀ, ਕੋਈ ਦਿੱਕਤਾਂ ਦਾ ਵੀ ਸਾਹਮਣਾ ਕਰਨਾ ਪਿਆ ਕੋਈ, ਮਤਲਬ ਕਿ ਵੀ ਆਪਾਂ ਨਹੀਂ ਦਿੰਦੇ, ਛੱਡੋ ਜੀ, ਇਹ ਚੱਲਦਾ ਰਹਿੰਦਾ?
ਨਹੀਂ ਨਹੀਂ, ਦਿੱਕਤਾਂ ਦਾ ਊਂ ਕੋਈ ਸਾਹਮਣਾ ਨਹੀਂ ਕਰਨਾ ਪਿਆ ਹੈਗਾ। ਉਹ ਕਿਤੇ ਨਾ ਕਿਤੇ ਮੰਨ ਲਓ ਪਿੱਛੇ ਜੇ ਜਦੋਂ ਇੱਕ ਵਾਰ ਇਹ ਮੰਨ ਲਾ ਜਥੇਬੰਦੀ ਦਾ ਫੈਸਲਾ ਸੀਗਾ ਕਿ ਵੀ ਕੋਈ ਵੀ ਜਿਹੜਾ ਹੈਗਾ ਗਾ ਇਹ ਖਾਣ ਪੀਣ ਵਾਲੀਆਂ ਵਸਤਾਂ ਹੈਗੀਆਂ ਸ਼ਹਿਰ ਦੇ ਵਿੱਚ ਨਹੀਂ ਆਉਣਗੀਆਂ, ਉਹਦਾ ਕਰਕੇ ਕਿਤੇ ਨਾ ਕਿਤੇ ਕੁਛ ਨਾ ਕੁਛ ਸਾਡੇ ਦੋਧੀ ਭਰਾਵਾਂ ਨੂੰ ਜ਼ਰੂਰ ਵੀ ਮੰਨ ਲਾ ਸਾਨੂੰ ਉਹਨਾਂ ਨੂੰ ਸਮਝਾਉਣਾ ਕਰਨਾ ਪਿਆ ਵੀ ਉਹ ਕਹਿੰਦੇ ਸੀ ਯਾਰ ਉਦੋਂ ਆਪਣਾ ਦੁੱਧ ਢਲਾਇਆ ਗਿਆ, ਐਂ ਕਰਿਆ ਗਿਆ, ਵੀ ਇਹ ਫੈਸਲਾ ਗਲਤ ਸੀ। ਪਰ ਉਹ ਐਂ ਤਾਂ ਹੁੰਦਾ ਹੀ ਹੈ ਜੀ, ਪਰ ਕਿਸੇ ਨੇ ਕੋਈ ਨਾ ਨਹੀਂ ਕੀਤੀ ਗੀ। ਵਧੀਆ ਸਾਡਾ ਜਿਹੜਾ ਦੋਧੀ ਭਰਾਵਾਂ ਨੇ ਵੱਖ-ਵੱਖ ਬਠਿੰਡੇ ਜ਼ਿਲ੍ਹੇ ਦੀਆਂ ਮੰਡੀਆਂ ਨੇ ਜਿਹੜਾ ਦੁੱਧ ਦੀ ਸੇਵਾ ਕੀਤੀ ਹੈ, ਔਰ ਜਿਹੜੇ ਸਾਡੇ ਜ਼ਿਲ੍ਹੇ ਚੱਲਦੇ ਆ ਸੂਬਾ ਕਮੇਟੀ ਦੇ ਨਾਲ, ਉਹਨਾਂ ਨੇ ਜਿਹੜਾ ਫੰਡ ਦੇ ਕੇ ਵੀ ਸਾਡੀ ਪੂਰੀ ਹੌਸਲਾ ਅਫਜ਼ਾਈ ਕੀਤੀ ਹੈ ਕਿ ਜਿਹੜਾ ਆਪਾਂ ਵੀ ਆਪਾਂ ਉੱਥੇ ਪਹੁੰਚਣਾ, ਹਮਾਇਤ ਕਰਨੀ ਆ। ਔਰ ਅੱਗੇ ਤੋਂ ਵੀ ਸਾਰਿਆਂ ਨੇ ਇਹੀ ਵਿਸ਼ਵਾਸ ਦਿਵਾਇਆ ਕਿ ਅੱਗੇ ਵੀ ਜਿਵੇਂ ਜਿਵੇਂ ਕੋਈ ਦੁੱਧ ਦੀ ਲੋੜ ਪਊਗੀ, ਆਪਾਂ ਜਿਹੜਾ ਜਥੇਬੰਦੀ ਵੱਲੋਂ ਇਹ ਸੇਵਾ ਦੀ ਨਿਰੰਤਰ ਜਾਰੀ ਰੱਖਾਂਗੇ।